ਸਤਿ ਸ਼੍ਰੀ ਅਕਾਲ ਦੋਸਤੋ, stories classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਲੈ ਕੇ ਆਈ ਅੱਜ ਇੱਕ ਫੌਜੀ ਵੀਰਾਂ ਦੇ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਇੱਕ ਵਾਰ ਦੀ ਗੱਲ ਹੈ, ਸੈਨਾ ਦੇ ਲਗਭਗ 20 ਦੇ ਕਰੀਬ ਜਵਾਨ ਆਪਣੇ ਮੇਜਰ ਦੇ ਨਾਲ ਇੱਕ ਪਹਾੜੀ ਉੱਤੇ ਚੜ੍ਹਾਈ ਕਰ ਰਹੇ ਸਨ। ਬਹੁਤ ਹੀ ਜ਼ਿਆਦਾ ਠੰਡ ਸੀ ਅਤੇ ਤਰੇਲ ਪੈ ਰਹੀ ਸੀ। ਸਾਰਿਆਂ ਨੇ ਸੋਚਿਆ ਕਿ ਜੇ ਕਿਤੇ ਇਸ ਮੌਸਮ ਵਿੱਚ ਗਰਮਾ-ਗਰਮ ਚਾਹ ਮਿਲ ਜਾਂਦੀ ਤਾਂ ਮਨ ਨੂੰ ਸਕੂਨ ਮਿਲ ਜਾਂਦਾ। ਉਹ ਅੱਗੇ ਚੱਲਦੇ ਰਹੇ ਅਤੇ ਥੋੜ੍ਹੀ ਦੂਰ ਜਾਣ ਤੋਂ ਬਾਅਦ ਉਹਨਾਂ ਨੂੰ ਇੱਕ ਝੌਂਪੜੀ ਦਿਖਾਈ ਦਿੱਤੀ। ਸਾਰੇ ਉੱਥੇ ਗਏ ਅਤੇ ਉਹਨਾਂ ਨੇ ਵੇਖਿਆ ਕਿ ਝੌਂਪੜੀ ਕਾਫੀ ਜ਼ਿਆਦਾ ਟੁੱਟੀ ਹੋਈ ਹੈ। ਉਹਨਾਂ ਨੇ ਸੋਚਿਆ ਕਿ ਇੱਥੇ ਕੋਈ ਨਾ ਕੋਈ ਤਾਂ ਚਾਹ ਜ਼ਰੂਰ ਬਣਾਉਂਦਾ ਹੈ, ਹੋ ਸਕਦਾ ਹੈ ਹੁਣ ਉਹ ਆਪਣੇ ਘਰ ਗਿਆ ਹੋਵੇ। ਜਵਾਨਾਂ ਨੇ ਆਪਣੇ ਮੇਜਰ ਤੋਂ ਆਗਿਆ ਲਈ ਕਿ ਤੁਸੀਂ ਕਹੋ ਤਾਂ ਇਸ ਝੌਂਪੜੀ ਦਾ ਤਾਲਾ ਤੋੜ ਦਈਏ। ਮੇਜਰ ਸਾਹਿਬ ਨੇ ਕੁਝ ਦੇਰ ਸੋਚਣ ਤੋਂ ਬਾਅਦ ਕਿਹਾ ਕਿ ਤੋੜ ਦਿਓ। ਉਹਨਾਂ ਸਾਰਿਆਂ ਨੇ ਚਾਹ ਬਣਾ ਕੇ ਪੀਤੀ ਅਤੇ ਚਾਹ ਪੀਣ ਤੋਂ ਬਾਅਦ ਸਾਰੇ ਜਾਣ ਦੀ ਤਿਆਰੀ ਵਿੱਚ ਸਨ, ਪਰ ਮੇਜਰ ਸਾਹਿਬ ਨੇ ਇੱਕ ਜਵਾਨ ਨੂੰ 1000 ਰੁਪਏ ਦਾ ਨੋਟ ਦਿੱਤਾ ਤੇ ਕਿਹਾ ਕਿ ਇਸ ਨੂੰ ਉੱਥੇ ਰੱਖ ਦਿਓ ਅਤੇ ਗੇਟ ਬੰਦ ਕਰਕੇ ਆ ਜਾਓ। ਅਤੇ ਫਿਰ ਉਹ ਸਾਰੇ ਉੱਥੋਂ ਚੱਲ ਪਏ। ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਬੁੱਢਾ ਆਦਮੀ ਬੈਠਾ ਸੀ ਜੋ ਬੋਲ ਰਿਹਾ ਸੀ ਕਿ ਪਰਮਾਤਮਾ ਨੇ ਮੇਰੀ ਮਦਦ ਕੀਤੀ। ਜਦੋਂ ਉਸ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਕੱਲ੍ਹ ਰਾਤ ਮੇਰੇ ਬੇਟੇ ਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਸਨ ਅਤੇ ਉਸ ਨਾਲ ਕਾਫੀ ਮਾਰ-ਕੁੱਟ ਵੀ ਕੀਤੀ ਅਤੇ ਫਿਰ ਉਸਨੂੰ ਉੱਥੇ ਹੀ ਛੱਡ ਗਏ, ਕਿਉਂਕਿ ਜੋ ਉਹ ਉਸ ਤੋਂ ਪੁੱਛਣਾ ਚਾਹੁੰਦੇ ਸੀ ਉਸ ਦੀ ਜਾਣਕਾਰੀ ਮੇਰੇ ਬੇਟੇ ਨੂੰ ਨਹੀਂ ਸੀ। ਮੇਰੇ ਕੋਲ ਪੈਸੇ ਨਹੀਂ ਸਨ। ਮੈਂ ਜਿਵੇਂ-ਤਿਵੇਂ ਕਰਕੇ ਝੌਂਪੜੀ ਵਿੱਚ ਪਹੁੰਚਿਆ ਅਤੇ ਇੱਥੇ ਮੈਨੂੰ ਪੈਸੇ ਮਿਲੇ। ਫਿਰ ਮੈਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਜੇਕਰ ਅੱਜ ਮੇਰੇ ਕੋਲ ਇਹ ਪੈਸੇ ਨਾ ਹੁੰਦੇ ਤਾਂ ਮੈਂ ਆਪਣੇ ਬੇਟੇ ਨੂੰ ਹਸਪਤਾਲ 'ਚ ਨਹੀਂ ਲੈ ਕੇ ਜਾ ਸਕਦਾ ਸੀ। ਸਾਰੇ ਜਵਾਨ ਆਪਣੇ ਮੇਜਰ ਵੱਲ ਨੂੰ ਵੇਖਣ ਲੱਗੇ ਤਾਂ ਮੇਜਰ ਨੇ ਇਸ਼ਾਰੇ ਨਾਲ ਕਿਹਾ, ਪੈਸਿਆਂ ਵਾਲੀ ਗੱਲ ਬਾਰੇ ਨਾ ਦੱਸਣਾ। ਅਤੇ ਫਿਰ ਮੇਜਰ ਸਾਹਿਬ ਨੇ ਬਜ਼ੁਰਗ ਆਦਮੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਿਹਾ ਕਿ ਜੇਕਰ ਪਰਮਾਤਮਾ ਉੱਪਰ ਵਿਸ਼ਵਾਸ ਹੈ ਤਾਂ ਕੋਈ ਨਾ ਕੋਈ ਜ਼ਰੂਰ ਆਪਣੀ ਮਦਦ ਕਰਦਾ ਹੈ। ਦੁਨੀਆ ਵਿਸ਼ਵਾਸ ਤੇ ਹੀ ਟਿਕੀ ਹੋਈ ਹੈ। ਤੁਹਾਡੀ ਸ਼ਰਧਾ ਜਿਸ ਉੱਪਰ ਵੀ ਹੈ ਬਣਾਈ ਰੱਖਣਾ, ਕਿਉਂਕਿ ਉਹੀ ਵਿਸ਼ਵਾਸ ਇੱਕ ਤਾਕਤ ਹੈ ਜੋ ਤੁਹਾਨੂੰ ਬੁਰੇ ਸਮੇਂ ਵਿੱਚ ਵੀ ਸੰਭਾਲ ਲੈਂਦੀ ਹੈ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਆਪਣਾ ਕੀਮਤੀ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੇਰੇ ਚੈਨਲ stories classic ਨੂੰ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲੈਣਾ। ਧੰਨਵਾਦ।